ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਹੈ। ਅਸੀਂ ਐਮ ਆਈ ਲਾਈਫਸਟਾਈਲ ਦੇ ਨਾਲ ਰਲ ਕੇ ਕੰਮ ਕਰ ਰਹੇ ਹਾਂ ਕੁਝ ਸਮੇਂ ਦੇ ਉੱਤੋਂ। ਅਸੀਂ ਫੱਤਾ ਮਾਲੋਕਾ ਝਨੀਰ ਦੇ ਨੇੜੇ ਹੈਗਾ, ਉੱਥੇ ਅਸੀਂ ਮਿਲੇ ਸੀਗੇ। ਅਸੀਂ ਗੁਰਵਿੰਦਰ ਜੀ ਦੇ ਰਿਸ਼ਤੇਦਾਰਾਂ ਨੂੰ ਮਿਲੇ ਸੀਗੇ, ਤਾਂ ਇਹਨਾਂ ਨੂੰ ਕੁਝ ਕੁ ਸਮੱਸਿਆਵਾਂ ਸੀਗੀਆਂ। ਉਹ ਕੀ ਸਮੱਸਿਆਵਾਂ ਸੀ ਤੇ ਆਪਣੇ ਪ੍ਰੋਡਕਟ ਯੂਜ਼ ਕਰਨ ਤੋਂ ਬਾਅਦ ਇਹਨਾਂ ਨੂੰ ਕੀ ਬੈਨੀਫਿਟ ਹੋਇਆ, ਉਹਦੇ ਬਾਰੇ ਸਾਰੇ ਗੱਲ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਸਹਿਜਪ੍ਰੀਤ ਕੌਰ।
ਸਹਿਜਪ੍ਰੀਤ ਜੀ, ਥੋੜਾ ਜਿਹਾ ਉੱਚੀ ਬੋਲੋਗੇ? ਅਹ ਸਹਿਜਪ੍ਰੀਤ ਜੀ, ਕੀ ਸਮੱਸਿਆ ਸੀ ਤੁਹਾਨੂੰ?
ਮੈਨੂੰ ਕਾਫੀ ਟਾਈਮ ਤੋਂ ਵੀ ਬਲੱਡ ਆ ਰਿਹਾ ਸੀ, ਬਲੱਡ ਸੰਗ੍ਰਹਿਣੀ ਸੀ।
ਓਕੇ।
ਜੋ ਮੈਨੂੰ ਫਲੱਸ਼ ਜਾਣ ਵੇਲੇ ਮੈਨੂੰ ਬਲੱਡ ਆਉਂਦਾ ਸੀ।
ਓਕੇ ਓਕੇ ਯਾਨੀ ਕਿ ਅਹ, ਪੇਟ ਦੇ ਵਿੱਚ?
ਅਹ ਸੰਗ੍ਰਹਿਣੀ ਦੇ ਕਾਰਨ ਪੇਟ ਵਿੱਚ ਜ਼ਖਮ ਸੀ।
ਓਕੇ ਓਕੇ ਕਿੰਨੇ ਟਾਈਮ ਤੋਂ ਸੀ?
ਚਾਰ ਸਾਲ।
ਚਾਰ ਸਾਲ ਹੋ ਗਏ ਸੀ, ਠੀਕ ਹੈ ਜੀ। ਤੇ ਫਿਰ ਇਹਦੀ ਕੋਈ ਮੈਡੀਸਨ ਵਗੈਰਾ ਵੀ ਲਈ ਹੋਊ ਪਹਿਲਾਂ?
ਹਾਂਜੀ, ਚਾਰ ਸਾਲਾਂ ਤੋਂ ਹੀ ਮੈਂ ਉਸ ਦਿਨ ਤੋਂ ਹੀ ਮੈਡੀਸਨ ਲੈ ਰਹੀ ਸੀ।
ਓਕੇ, ਕਿੱਥੋਂ ਕਿੱਥੋਂ ਲਈ ਮੈਡੀਸਨ?
ਵੀ ਕੁਛ ਵੀ ਨਹੀਂ, ਕੋਈ ਸ਼ਹਿਰ ਕੋਈ ਡਾਕਟਰ ਛੱਡੇ ਨਹੀਂ ਹੈਗਾ, ਬਹੁਤ ਜ਼ਿਆਦਾ ਮੈਡੀਸਨ, ਆਪਰੇਸ਼ਨ ਤੱਕ ਵੀ ਕਰਾ ਲਿਆ ਸੀ ਮੈਂ ਬਾਬਾ ਜੀ।
ਅੱਛਾ, ਫਿਰ ਵੀ ਨਹੀਂ ਫਾਇਦਾ ਹੋਇਆ?
ਨਹੀਂ।
ਓਕੇ, ਤੇ ਇਹਦੇ ਤੇ ਖਰਚਾ ਕਾਫੀ ਆ ਗਿਆ ਹੋਊਗਾ?
ਹਾਂਜੀ, ਅੱਸੀ ਅੱਸੀ ਹਜ਼ਾਰ ਰੁਪਏ ਵਾਂਗੂ ਲਾਤਾ ਸੀਗਾ ਮੈਂ।
ਓਕੇ, ਤੇ ਜਦੋਂ ਤੁਸੀਂ ਅਸੀਂ ਇਹ ਤੁਹਾਨੂੰ ਪ੍ਰੋਡਕਟਾਂ ਬਾਰੇ ਦੱਸਿਆ ਸੀਗਾ, ਉਦੋਂ ਤੁਹਾਨੂੰ ਯਕੀਨ ਸੀਗਾ?
ਨਹੀਂ ਵੀ ਕੁਛ ਤੱਕ ਨਹੀਂ ਸੀ, ਤੇ ਮੇਰੇ ਬ్రో ਸੀਗੇ ਮੇਰੇ ਨਾਲ, ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਤੂੰ ਯੂਜ਼ ਕਰਕੇ ਵੇਖ, ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕਰਕੇ ਦੇਖ। ਫਿਰ ਮੈਂ ਆਪਦੇ ਵੀਰ ਜੀ ਦੀ ਸਦਕਾ ਵੀ, ਫਿਰ ਇਹਨਾਂ ਦੀ ਸਦਕਾ ਵਿਸ਼ਵਾਸ ਕੀਤਾ ਤੇ ਮੈਂ ਅੱਜ ਸਹੀ ਹਾਂ।
ਓਕੇ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਪ੍ਰੋਡਕਟਾਂ ਨੂੰ ਵਰਤਦਿਆਂ ਨੂੰ ਤੁਹਾਨੂੰ?
ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਹੋ ਗਏ ਸੀ। ਤੇ ਕਦੋਂ ਤੱਕ ਤੁਹਾਨੂੰ ਲੱਗਣ ਲੱਗ ਗਿਆ ਸੀ ਵੀ ਇਹਦਾ ਬੈਨੀਫਿਟ ਹੋਣਾ ਸ਼ੁਰੂ ਹੋ ਗਿਆ?
ਮੈਨੂੰ ਪੰਦਰਾਂ ਦਿਨਾਂ 'ਚ ਰਿਜ਼ਲਟ ਦਿੱਤਾ ਸੀ।
ਮਤਲਬ ਰਿਜ਼ਲਟ ਨੂੰ ਆਪਾਂ ਕੀ ਕਹਾਂਗੇ ਵੀ ਕੀ ਫਾਇਦਾ ਹੋ ਗਿਆ ਤੁਹਾਨੂੰ?
ਮੈਨੂੰ ਬਲੱਡ ਵੀ ਘਟ ਗਿਆ ਸੀ ਤੇ ਮੇਰੇ ਪੇਨ ਹੋਣੋਂ ਹਟ ਗਿਆ ਸੀ।
ਓਕੇ ਓਕੇ ਚਲੋ ਤਾਂ ਦੋਸਤੋ, ਅਹ ਸਹਿਜਪ੍ਰੀਤ ਜੀ ਨੂੰ ਅਸੀਂ ਮਿਲੇ ਆ। ਇਹਨਾਂ ਨੇ ਆਪਣਾ ਲਿਵ ਗੇਨ ਤੇ nine E five ਦੋ ਪ੍ਰੋਡਕਟ ਯੂਜ਼ ਕੀਤੇ ਸੀਗੇ। ਲਗਭਗ ਇਹਨਾਂ ਨੂੰ ਤਿੰਨ ਮਹੀਨੇ ਹੋ ਚੁੱਕੇ। ਤਿੰਨ ਮਹੀਨਿਆਂ 'ਚ ਸੌ ਪਰਸੈਂਟ ਇਹ ਸੈਟੀਸਫਾਈ ਹੈ। ਤਾਂ ਇਹਨਾਂ ਦੇ ਪੇਟ ਦੇ ਵਿੱਚ ਗੰਢਾਂ ਸੀ, ਜਿਨ੍ਹਾਂ ਨਾਲ ਇਹਨਾਂ ਦਾ ਕਾਫੀ ਜ਼ਿਆਦਾ ਮੋਟਾਪਾ ਵੀ ਆ ਗਿਆ ਸੀ, ਹਨਾ? ਤਾਂ ਮਤਲਬ ਵੀ ਹੁਣ ਇਹ ਹੈਲਦੀ ਵੀ ਹੈਗੇ ਨੇ, ਸੈੱਟ ਵੀ ਹੈਗੇ ਨੇ, ਤੇ ਜਿਹੜੀ ਸਮੱਸਿਆ ਸੀ ਉਹ ਲਗਭਗ ਚਾਰ ਸਾਲ ਤੋਂ ਸੀ ਤੇ ਅੱਜ ਪੂਰੀ ਤਰ੍ਹਾਂ ਫਿੱਟ ਨੇ। ਸੌ ਪਰਸੈਂਟ ਇਹ ਆਪਣੇ ਪ੍ਰੋਡਕਟਾਂ ਤੋਂ ਸੈਟੀਸਫਾਈ ਹੈ। ਤੇ ਕੀ ਤੁਸੀਂ ਚਾਹੋਗੇ ਵੀ ਅੱਗੇ ਲੋਕਾਂ ਨੂੰ ਇਹਨਾਂ ਆਪਣੇ ਪ੍ਰੋਡਕਟਾਂ ਬਾਰੇ ਦੱਸੀਏ ਤਾਂ ਕਿ ਲੋਕ ਫਿੱਟ ਹੋ ਸਕਣ, ਹੈਲਦੀ ਹੋ ਸਕਣ?
ਜੀ, ਹਾਂਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ।